ਵੀਰ ਹੋਰੀ ਹੁਣੇ ਮੱਝਾਂ ਵਗੈਰਾ ਲੈ ਕੇ ਆਏ ਨੇ ਆਪਣੀਆਂ। ਸੋ ਕਾਫੀ ਦੂਰ ਘਰ ਹੈ, ਉੱਥੋਂ ਮੱਝਾਂ ਨੂੰ ਬਾਹਰ ਲੈ ਕੇ ਆਂਦਾ ਹੈ, ਪੰਦਰਾਂ ਸੋਲਾਂ ਮੱਝਾਂ। ਤੁਹਾਡਾ ਘਰ ਹੈ ਜੀ ਉੱਧਰ ਭਾਈ?
ਹਾਂਜੀ ਭਾਈ।
ਅਹ ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਮੱਝਾਂ ਸੋਲਾਂ ਡੰਗਰ ਭਾਈ। ਡੰਗਰ ਤੇ ਪਾਣੀ ਪਾਣੀ 'ਚ ਬੱਧੇ ਕੱਲ੍ਹ ਦੇ ਤਾਰੂ 'ਚ।
ਤੇ ਇਹਨਾਂ ਨੂੰ ਖਾਣ ਪੀਣ ਨੂੰ ਤੂੜੀ ਵਗੈਰਾ ਹੈ?
ਥੋੜੀ ਆ ਭਾਈ ਹੁਣ ਲਾਈ ਉਹਨੇ।
ਲਿਆਂਦੀ ਜੀ, ਅਸੀਂ ਸੇਵਾ ਕਰਤੀ ਸਾਡੇ ਪਿੰਡ ਕੰਨਿਓ।
ਹਾਂ
ਅਸੀਂ ਵੀਰ ਦੀ ਹੋਰ ਵੀ ਸੇਵਾ ਕਰਾਂਗੇ ਅਸੀਂ ਜਿੰਨੇ ਜੋਗੇ ਹੈਗੇ ਆ।
ਹਾਂ
ਤੇ ਵੀਰ ਦੀ ਜਾਣੀ ਬਹੁਤ ਮਾੜੀ ਹਾਲਤ ਸੀ ਜਦੋਂ ਆਏ ਆਪਾਂ, ਡਰ ਹੁੰਦਾ ਹੀ ਹੈ ਜੀ, ਪਾਣੀ ਸਾਰਾ ਕੁਝ ਡੁੱਬ ਗਿਆ ਵੀਰ ਦਾ, ਕੁਛ ਨਹੀਂ ਹੈਗਾ, ਇਕੱਲੇ ਡੰਗਰ ਕੱਢਿਆ ਵੀਰ ਨੇ, ਆਹ ਬੇੜੀ ਦੇ ਵਿੱਚ ਲੈ ਕੇ ਆਏ ਆ।
ਜਿਹੜੀ ਦੋ ਦੋ ਚਾਰ ਚਾਰ ਕਿੱਲੇ ਜ਼ਮੀਨ ਸੀ, ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਪੈ ਗਈ। ਉਹ ਬੜੇ ਜੱਬਾਂ ਨਾਲ ਵੀ ਪੱਧਰ ਪੁੱਧਰ ਕਰਕੇ ਮਾੜੀਆਂ ਮੋਟ ਬੀਜੀਆਂ, ਫਿਰ ਕਣਕਾਂ ਵੀ ਉਹ ਗੱਲ ਨਹੀਂ ਬਣੀ ਤੇ ਪਰ ਕੁਝ ਪੱਧਰ ਹੋਈਆਂ, ਕੁਝ ਨਹੀਂ ਵੀ ਹੋਈਆਂ, ਤੇ ਫਿਰ ਉਹੀ ਹਾਲਾਤ ਦੁਬਾਰਾ ਫੇਰ ਹੋ ਗਏ ਆ। ਪਾਣੀ ਫੇਰ ਆ ਗਿਆ ਬਹੁਤ ਜ਼ਿਆਦਾ, ਕੋਈ ਫਸਲ ਨਹੀਂ ਬਚੀ।
ਇਹ ਬੇਟਾ ਤੁਹਾਡਾ ਚੌਦਾਂ ਸਾਲ ਦਾ।
ਹਾਂਜੀ ਭਾਈ, ਚੌਦਾਂ ਸਾਲ ਭਾਈ।
ਤੂੰ ਵੀ ਪੁੱਤ ਅੰਦਰ ਸੀਗਾ ਤੇ ਹੁਣ ਤੂੰ ਕਿਸ਼ਤੀ 'ਚ ਆਇਆ? ਉੱਥੇ ਕਿੰਨਾ ਕਿੰਨਾ ਕੁ ਪਾਣੀ, ਕਿੰਨੇ ਕਿੰਨੇ ਫੁੱਟ ਹੈਗਾ?
ਪਾਣੀ ਘਰ 'ਚ ਡੰਗਰਾਂ ਦੇ ਤਾਰੂ ਹੀ ਪਾਣੀ ਵੀ ਲੱਗ ਲੱਗ ਵੀ ਚੜ੍ਹਦਾ ਹੀ ਜਾਂਦਾ ਜੀ ਭਾਈ ਪਾਣੀ।
ਪ੍ਰਸ਼ਾਸਨ ਨੇ ਕਿੰਨਾ ਕੁ ਸਹਿਯੋਗ ਕੀਤਾ ਤੁਹਾਡਾ?
ਪ੍ਰਸ਼ਾਸਨ ਭਾਈ ਕੋਈ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ,
ਕੋਈ ਵੀ ਨਹੀਂ ਪਹੁੰਚਿਆ?
ਅੱਜ ਚਾਰ
ਨਾ ਕੋਈ ਐਮ ਐਲ ਏ, ਨਾ ਕੋਈ ਮੰਤਰੀ, ਕੁਛ ਵੀ ਨਹੀਂ।
ਸਵੇਰ ਦੇ ਅਸੀਂ ਕੱਲ੍ਹ ਦੇ ਆਏ ਹੋਏ ਐਸੇ ਜੀ। ਅਸੀਂ ਸਵੇਰੇ ਕੋਈ ਪਿੰਡ ਦਾ ਸਰਪੰਚ ਸੀਗਾ ਸਾਡਾ, ਲੰਬੜਦਾਰਾ ਮੁੰਡਾ ਮਗਰ ਖੜਾ ਜੀ, ਇਹਨੂੰ ਘਰੇ ਲੈ ਗਿਆ ਜੀ, ਆ ਕੇ ਕਹਿੰਦਾ ਵੀ ਲਾ ਦਿਓ ਫੁੱਲ ਸਾਰਾ ਕੁਝ, ਚਾਰ ਦੀਆਂ ਗੱਠਾਂ ਉਹਦੇ ਘਰੇ, ਮੱਕੀ ਦਾ ਦਾਣਾ ਉਹਦੇ ਘਰੇ, ਕੋਈ ਚੀਜ਼ ਦੀ ਘਾਟ ਨਹੀਂ ਸੀਗੀ। ਜਾਂਦੇ ਹੁਣ ਆ ਵੀਰ ਸਾਨੂੰ ਪਤਾ ਲੱਗਿਆ ਵੀ ਲੋੜਵੰਦ ਆ, ਅਸੀਂ ਆਹ ਲਾ ਦੇਖ ਲਓ ਅੱਧਾ ਲਾਦਾ, ਵੀਰ ਕਹਿੰਦਾ ਬਹੁਤ ਆ ਜੀ।
ਇੱਕ ਪਿੰਡ ਦੇ ਵਿੱਚ ਦੋ ਸੌ ਬੰਦਾ, ਦੋ ਸੌ ਦੇ ਵਿੱਚੋਂ ਜਿਹੜੇ ਪੰਜਾਹ ਬਾਹਲੇ ਲੋੜਵੰਦ ਜਮਾਂ ਹੀ ਡਾਊਨ ਨੇ ਹਨਾ ਜੀ ਬੰਦੇ, ਉਹ ਸਾਈਡ ਤੇ ਬੈਠੇ ਆ। ਜਿਹੜੇ ਠੀਕ ਨੇ, ਜਿਨ੍ਹਾਂ ਕੋਲ ਹੈਗਾ ਸਰਦੇ ਵਰਦੇ ਆ, ਉਹ ਹੱਥਾਂ 'ਚੋਂ ਖੋਹੀ ਜਾਂਦੇ ਆ ਜੀ ਸਾਰੀਆਂ ਚੀਜ਼ਾਂ।
ਨਹੀਂ ਲਈ ਜਾ ਕੇ ਪੁੱਛਿਆ ਨਹੀਂਗਾ ਕਿਸੇ ਨੇ, ਸਾਰ ਨਹੀਂ ਲਈ ਵੀ ਕਿ ਤੁਸੀਂ ਕਿੱਦਾਂ ਜੇ, ਹਾਲਾਤ ਕਿੱਦਾਂ ਵਾ, ਪਿੰਡ ਜਾ ਸਕਦੇ ਆ ਕਿਤੇ।
ਫੋਟੋਆਂ ਲਗਾਤਾਰ ਪਾ ਰਹੇ ਆ, ਉਹ ਤਾਂ ਪ- ਵੀ ਆ ਜੀ ਇੱਥੇ ਮਦਦ ਕਰਤੀ, ਇੱਥੇ ਮਦਦ ਕਰਤੀ। ਜੇ ਇਹ ਤਾਂ ਕੋਈ ਬੇੜੀ ਕਿਸੇ ਦੀ ਪ੍ਰਾਈਵੇਟ ਹੈ ਇਹ?
ਕਿਸੇ ਦੀ ਭਾਜੀ, ਸਰਪੰਚ ਦੀ ਇੱਥੇ।
ਹਾਂਜੀ, ਤੁਹਾਡੀ ਹੈ ਜੀ ਇਹ
ਆਹ ਮੁੰਡੇ ਦੀ ਇਹਦੀ ਭਾਜੀ।
ਹਾਂਜੀ, ਆਪਣੀ ਹੈ।
ਕਿਸ਼ਤੀ? ਆਪਣੀ ਹੈ ਤੁਹਾਡੀ?
ਹਾਂਜੀ ਹਾਂਜੀ।
ਜਦੋਂ ਵੋਟਾਂ ਹੁੰਦੀਆਂ ਉਦੋਂ ਆਉਂਦੇ ਆ?
ਉਦੋਂ ਦੇ ਪੈ- ਬਹੁਤ ਆਉਂਦੇ ਆ।
ਸਾਲ ਕੁ ਰਹਿ ਗਿਆ, ਵੋਟਾਂ ਮੰਗਣ ਫੇਰ ਆਉਣਾ।
ਹਾਂਜੀ, ਹੋਣਗੇ ਜੀ, ਹੋਣਗੇ।
ਹੁਣ ਤੇ ਭਜਾਵਾਂਗੇ ਜੀ।
ਹੁਣ ਤੇ ਭਜਾਉਣਾ ਹੀ ਹੈ, ਸਾਰਾ ਪਿੰਡ ਇਕੱਠੇ ਹੋ ਗਏ।
ਹਾਲਾਤ ਸਾਰੇ ਕਿਧਰੇ ਮਾੜੇ ਹੋਏ ਪਏ ਨੇ।
ਹੜ੍ਹਾਂ ਦੀ ਮਾਰ ਚੱਲ ਰਿਹਾ ਪੰਜਾਬ ਤੇ ਇਸ ਵਕਤ ਅਸੀਂ sultanpur lodhi ਦੇ ਪਿੰਡ ਆਲੀ ਕਲਾਂ ਵਿਖੇ ਖੜੇ ਹਾਂ। ਵੀਰ ਹੋਰੀ ਹੁਣੇ ਮੱਝਾਂ ਵਗੈਰਾ ਲੈ ਕੇ ਆਏ ਨੇ ਆਪਣੀਆਂ। ਸੋ ਡੇਰਿਆਂ ਦੇ ਵਿੱਚ ਅ, ਰਹਿੰਦੇ ਨੇ। ਸੋ ਕਾਫੀ ਦੂਰ ਘਰ ਹੈ, ਉੱਥੋਂ ਮੱਝਾਂ ਨੂੰ ਬਾਹਰ ਲੈ ਕੇ ਆਂਦਾ ਪੰਦਰਾਂ ਸੋਲਾਂ ਮੱਝਾਂ ਤੇ ਹੋਰ ਸਮਾਨ ਵੀ, ਫਰਿੱਜ ਵੀ ਤੁਸੀਂ ਵੇਖ ਸਕਦੇ ਹੋ ਸਾਫ਼ ਤੌਰ ਤੇ ਕਿਸ਼ਤੀ ਦੇ ਵਿੱਚ। ਸੋ ਅ, ਬਾਈ ਜੀ ਹੋਰੀ, ਤੁਹਾ- ਤੁਹਾਡਾ ਘਰ ਹੈ ਜੀ ਉੱਧਰ ਬਾਈ?
ਹਾਂਜੀ ਭਾਜੀ।
ਅ, ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਮੱਝਾਂ ਸੋਲਾਂ ਡੰਗਰ ਭਾਈ।
ਹਾਂਜੀ, ਸੋਲਾਂ।
ਸੋਲਾਂ ਸੋਲਾਂ। ਹਾਂਜੀ।
ਕਿਵੇਂ ਦੇ ਹਾਲਾਤ ਆ ਭਾਜੀ?
ਹਾਲਾਤ ਬਹੁਤ ਮਾੜੇ ਭਾਜੀ। ਦੋ ਹਜ਼ਾਰ ਤੇਈ ਦਾ ਅਜੇ ਤਾਈਂ ਪਹਿਲੀ ਨਾਲ ਝੋਨਾ ਲਾਇਆ ਸੀ ਤੇ ਘਰ ਘੁਰ ਵੀ ਤੇਈ 'ਚ ਢੱਠ ਗਿਆ ਸੀ ਕੋਠੇ ਕਾਠੇ, ਤੇ ਹੁਣ ਕੋਠਿਆਂ ਤਰਿਆਂ ਤਰੂਆਂ ਪਾਟੀਆਂ ਤੇ ਡਰੇ ਫਿਰ ਲੈ ਆਏ ਮੈਂ ਉੱਤੇ ਨਾ ਡਿੱਗ ਡੁੱਗ ਪੈਣਾ, ਥਾਂ ਥੂ ਨਹੀਂ ਹੈਗਾ।
ਹਾਂ,
ਡੰਗਰ ਤੇ ਪਾਣੀ ਪਾਣੀ 'ਚ ਬੱਧੇ ਕੱਲ੍ਹ ਦੇ ਤਾਰੂ 'ਚ।
ਤੇ ਇਹਨਾਂ ਨੂੰ ਖਾਣ ਪੀਣ ਨੂੰ ਤੂੜੀ ਵਗੈਰਾ ਹੈ?
ਥੋੜ੍ਹੀ ਆ ਭਾਜੀ ਹੁਣ ਲਾਈ ਹੁਣ।
ਲਿਆਂਦੀ ਜੀ, ਅਸੀਂ
ਹਾਂ
ਅੱਛਾ।
ਸੇਵਾ ਕਰਤੀ ਸਾਡੇ ਪਿੰਡ ਕੰਨਿਓ। ਅਸੀਂ ਵੀਰ ਦੀ ਹੋਰ ਵੀ ਸੇਵਾ ਕਰਾਂਗੇ ਅਸੀਂ ਜਿੰਨੇ ਜੋਗੇ ਹੈਗੇ ਆ।
ਹਾਂ
ਤੇ ਵੀਰ ਦੀ ਜਾਣੀ ਬਹੁਤ ਮਾੜੀ ਹਾਲਤ ਸੀ ਜਦੋਂ ਆਏ ਆਪਾਂ, ਡਰ ਹੁੰਦਾ ਹੀ ਹੈ ਜੀ, ਪਾਣੀ ਸਾਰਾ ਕੁਝ ਡੁੱਬ ਗਿਆ ਵੀਰ ਦਾ, ਕੁਛ ਨਹੀਂ ਹੈਗਾ, ਇਕੱਲੇ ਡੰਗਰ ਕੱਢਿਆ ਵੀਰ ਨੇ, ਆਹ ਬੇੜੀ ਦੇ ਵਿੱਚ ਲੈ ਕੇ ਆਏ ਆ। ਤੇ ਅਸੀਂ ਅੱਜ ਵੀਰ ਨੂੰ ਜਿੰਨੀ ਸੇਵਾ ਕਰ ਸਕਦੇ ਸਾਡੇ ਪਿੰਡ ਕੰਨੀ, ਗੁੱਜਰਵਾਲ ਕੰਨੀਓ, ਹੋਰ ਵੀ ਕਰਾਂਗੇ ਜਿੰਨੇ ਜੋਗੇ ਹੈਗੇ। ਵੀਰ ਦਾ ਨੰਬਰ ਲੈ ਲਿਆ ਸੀਗਾ, ਸਾਨੂੰ ਦੱਸ ਦਿਓ ਜਿੰਨੇ ਜੋਗੇ ਹੈਗੇ, ਅਸੀਂ ਹੋਰ ਵੀ ਆਵਾਂਗੇ। ਅਸੀਂ ਦੂਜੀ ਗੇਰੀ ਆਏ ਆ, ਹੁਣ ਤੀਜੀ ਗੇਰੀ ਵੀ ਆ ਜਾਂਗੇ।
ਬਾਈ ਦੇ ਬਾਈ ਘਰ ਵੀ ਤਰੇੜਾਂ ਆ ਗਈਆਂ ਉੱਥੇ। ਤੇ ਬੱਚੇ ਕਿੱਥੇ ਜੀ?
ਬੱਚੇ ਭਾਜੀ ਇੱਥੇ ਹੀ ਇੱਕ ਤੇ ਇੱਕ ਹੁਣ ਵਾਂਡੇ ਘੱਲੇ ਆ। ਹਾਂ, ਬੱਚੇ ਇੱਕ ਤੇ ਇੱਥੇ, ਬਾਕੀ ਵਾਂਡੇ ਘੱਲੇ, ਬੀਬੀਆਂ ਹੋਣੀਆਂ ਜੀ ਵਾਂਡੇ ਗਈਆਂ।
ਹਾਂਜੀ, ਬਾਕੀ ਹੋਰ ਕਿਤੇ ਭੇਜਤੇ ਹੋਏ ਆ ਜੀ।
ਹਾਂ ਹਾਂ
ਠੀਕ ਹੈ। ਤੇ ਤੁਹਾਡਾ ਡੇਰਾ ਵੀ ਇੱਥੇ?
ਹਾਂਜੀ ਹਾਂਜੀ ਭਾਜੀ, ਸਾਡਾ ਵੀ ਡੇਰਾ ਤੇ ਨਹੀਂ, ਚਾਚਾ ਤਾਏ ਚਾਚਾ।
ਤੁਸੀਂ ਦੋਨੋਂ ਭਾਈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਚਾਚਾ ਭਤੀਜਾ। ਕਿ- ਕਿਵੇਂ ਦੇ ਅ, ਤ- ਤੁਹਾਡੀ ਜ਼ਮੀਨ ਵੀ ਕਿੰਨੀ ਕੁ ਸੀਗੀ ਜੀ?
ਛੇ ਸੱਤ ਕਿੱਲੇ ਸੀ ਤੇ ਬਹੁਤ ਮੰਦਾ ਹਾਲ ਆ, ਤੇ ਘਰ ਘੁਰ ਦੇ ਢਹਿ ਗਏ ਆ, ਤੂੜੀ ਵੀ ਖਰਾਬ ਖਰੂਬ ਹੋ ਗਈ ਆ, ਰੇਤਾ ਰੂਤਾ ਪੈ ਗਈ, ਮੂੰਹ ਪੱਧਰ ਕੀਤੀ ਫਿਰ ਖਰਾਬ ਹੋ ਗਈ ਆ।
ਭਾਈ ਚਾਰ ਚਾਰ ਕਿੱਲੇ ਜਿਹੜੀ ਜ਼ਮੀਨ ਸੀ ਨਾ, ਜਿਹੜੀ ਤੇ ਦੋ ਦੋ ਚਾਰ ਚਾਰ ਕਿੱਲੇ ਜ਼ਮੀਨ ਸੀ, ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਪੈ ਗਈ।
ਹਾਂਜੀ।
ਉਹ ਬੜੇ ਜੱਬਾਂ ਨਾਲ ਵੀ ਪੱਧਰ ਪੁੱਧਰ ਕਰਕੇ ਮਾੜੀਆਂ ਮੋਟ ਬੀਜੀਆਂ, ਫਿਰ ਕਣਕਾਂ ਵੀ ਉਹ ਗੱਲ ਨਹੀਂ ਬਣੀ ਤੇ ਪਰ ਕੁਝ ਪੱਧਰ ਹੋਈਆਂ, ਕੁਝ ਨਹੀਂ ਵੀ ਹੋਈਆਂ, ਤੇ ਫਿਰ ਉਹੀ ਹਾਲਾਤ ਦੁਬਾਰਾ ਫੇਰ ਹੋ ਗਏ ਆ। ਪਾਣੀ ਫੇਰ ਆ ਗਿਆ ਬਹੁਤ ਜ਼ਿਆਦਾ, ਕੋਈ ਫਸਲ ਨਹੀਂ ਬਚੀ, ਕੋਈ ਲੈਣ ਨਹੀਂ ਦੇਣ ਨਹੀਂ ਗਾ।
ਇਹ ਇਹਦੀ ਉਮਰ ਕਿੰਨੀ ਜੀ? ਇਹ ਬੇਟਾ ਤੁਹਾਡਾ ਚੌਦਾਂ ਸਾਲ ਦਾ।
ਹਾਂਜੀ ਭਾਈ, ਚੌਦਾਂ ਸਾਲ ਭਾਈ।
ਤੂੰ ਵੀ ਪੁੱਤ ਅੰਦਰ ਸੀਗਾ
ਹਾਂਜੀ।
ਤੇ ਹੁਣ ਤੂੰ ਕਿਸ਼ਤੀ 'ਚ ਆਇਆ?
ਹਾਂਜੀ।
ਹੂੰ। ਸੋ ਬਿਲਕੁਲ ਹਾਲਾਤ ਬਹੁਤ ਮਾੜੇ ਆ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਧਰ ਡੇਰਿਆਂ ਦੇ ਵਿੱਚ ਸੀਗੇ, ਪਰ ਇੱਥੇ ਆ ਬੰਨ ਹੈ, ਬੰਨ ਦੇ ਪਰਲੀ ਸਾਈਡ ਪਿੰਡ ਹੈ। ਤੇ ਤੂੰ ਤੁਸੀਂ ਲੈ ਕੇ ਆਏ ਡੰਗਰ ਜੀ?
ਆਹੋ ਜੀ, ਆਹੋ।
ਕਿੰਨਾ ਕਿੰਨਾ ਕੁ ਪਾਣੀ ਸੀਗਾ ਜੀ?
ਪਾਣੀ ਬੜਾ ਆਇਆ ਜੀ, ਬਾਹਰ ਚੜਾਈਆਂ ਮੁੰਡਿਆਂ ਨੇ ਬਈ, ਆਹ ਤੇ ਬੇੜੀ ਚ ਬਹੁਤ ਪਾਣੀ ਆ, ਉੱਥੋਂ ਘਰੋਂ ਹੀ ਆਇਆ ਉਤਾਰੂ ਆ। ਹਾਂ,
ਥੋੜਾ ਉੱਚੀ ਬੋਲਿਓ ਜੀ ਥੋੜਾ ਜਿਹਾ ਨਾ।
ਪਾਣੀ ਬਹੁਤ ਵਾ ਜੀ, ਪਾਣੀ ਘਰੋਂ ਹੀ ਬਈ ਮੱਝਾਂ ਦੇ ਤਾਰੂ ਆ ਗਿਆ ਤੇ ਬਾਹ ਤੇ ਮੁੜ ਕੇ ਬਾਹਰ ਮੁੰਡਿਆਂ ਨੇ ਚੜਾਈਆਂ ਕੁੱਟ ਕੇ ਇੱਥੇ।
ਹੂੰ।
ਆਹ,
ਉੱਥੇ ਕੀ ਕੀ ਸਮਾਨ ਪਿਆ ਜੀ ਹੁਣ ਘਰ ਦੇ ਵਿੱਚ?
ਘਰ ਦਾ ਤੁਹਾਨੂੰ ਪਤਾ ਹੀ ਹੈ ਜੀ ਜੋ ਹੁੰਦਾ ਘਰੇ।
ਉੱਥੇ? ਹਾਂਜੀ,
ਸਾਰਾ ਕੁਝ ਉੱਥੇ ਹੀ ਆ ਸਾਡਾ ਥਾਂ।
ਆ ਫਰਿੱਜ ਹੀ ਲਿਆਂਦਾ?
ਆਹੋ, ਕੱਲੀ ਫਰਿੱਜ ਹੀ ਲਿਆਂਦੀ ਆ।
ਉੱਥੇ ਕਿੰਨਾ ਕਿੰਨਾ ਕੁ ਪਾਣੀ, ਕਿੰਨੇ ਕਿੰਨੇ ਫੁੱਟ ਹੈਗਾ?
ਪਾਣੀ ਘਰ 'ਚ ਡੰਗਰਾਂ ਦੇ ਤਾਰੂ ਹੀ ਪਾਣੀ ਵੀ ਲੱਗ ਲੱਗ ਵੀ ਚੜ੍ਹਦਾ ਹੀ ਜਾਂਦਾ ਜੀ ਭਾਈ ਪਾਣੀ। ਹਾਂਜੀ, ਪਾਣੀ ਦੋ ਤਿੰਨ ਫੁੱਟ ਰਾਤ ਦਾ ਚੜ੍ਹ ਗਿਆ ਪਾਣੀ।
ਇੱਕ ਵੀਰੇ ਬੇਨਤੀ ਕਰਨੀ ਆ ਵੀ ਜਿਵੇਂ ਹੁਣ ਇਹ ਵੀਰ ਹੋਣੀ ਮਜਬੂਰੀ ਹੈ ਇਹਨਾਂ ਦੀ, ਹਨਾ ਜੀ, ਜਿੰਨੇ ਵੀ ਆਪਣੇ ਸੇਵਾ ਕਰਨ ਆਉਂਦੇ ਨੇ ਉਹ ਬਾਈ ਜੀ, ਜਿਵੇਂ ਆ ਇਹਨਾਂ ਪਿੰਡਾਂ ਵਾਲੇ ਨੇ, ਉਹਨਾਂ ਨੂੰ ਨਾ ਜਿਹੜੇ ਮੰਨ ਲਓ ਵੀ ਤੁਸੀਂ ਲੋੜਵੰਦ ਬੰਦੇ ਆ ਉਹਨਾਂ ਤੱਕ ਨਹੀਂ ਪਹੁੰਚਦਾ, ਜ- ਠੀਕ ਹੈ ਜੀ,
ਹਾਂਜੀ ਹਾਂ, ਹੋਰੇ ਬੰਦੇ ਲਈ ਜਾਂਦੇ ਭਾਜੀ, ਭਰਾਈ ਜਾਂਦੇ ਆਪਣੇ ਸੜਕਾਂ ਦੇ ਕਿਨਾਰਿਆਂ ਤੇ ਬੈਠੇ ਆ ਜੀ।
ਹੋਰ ਲਈ ਜਾਂਦੇ ਆ ਜੀ।
ਆਪਾਂ ਅੰਦਰ ਪਿੰਡਾਂ 'ਚ ਆਈਏ।
ਅੱਜ ਜੀ ਸਾਨੂੰ ਸਵੇਰ ਦੇ, ਅਸੀਂ ਕੱਲ੍ਹ ਦੇ ਆਏ ਹੋਏ ਐ ਇੱਥੇ ਜੀ। ਅਸੀਂ ਸਵੇਰੇ ਕੋਈ ਪਿੰਡ ਦਾ ਸਰਪੰਚ ਸੀਗਾ, ਸਾਡਾ ਲੰਬੜਦਾਰਾ ਮੁੰਡਾ ਮਗਰ ਖੜਾ ਜੀ, ਇਹਨੂੰ ਘਰੇ ਲੈ ਗਿਆ ਜੀ ਆ ਕੇ, ਕਹਿੰਦਾ ਵੀ ਲਾ ਦਿਓ ਫੁੱਲ ਸਾਰਾ ਕੁਝ, ਚਾਰ ਦੀਆਂ ਗੱਠਾਂ ਉਹਦੇ ਘਰੇ, ਮੱਕੀ ਦਾ ਦਾਣਾ ਉਹਦੇ ਘਰੇ, ਕੋਈ ਚੀਜ਼ ਦੀ ਘਾਟ ਨਹੀਂ ਸੀਗੀ, ਉਹ ਲਹਾਈ ਜਾਂਦੇ। ਹੁਣ ਆਹ ਵੀਰ ਸਾਨੂੰ ਪਤਾ ਲੱਗਿਆ ਵੀ ਲੋੜਵੰਦ ਆ, ਅਸੀਂ ਆਹ ਲਾ ਦੇਖ ਲਓ ਅੱਧਾ ਲਾਦਾ, ਵੀਰ ਕਹਿੰਦਾ ਬਹੁਤ ਆ ਜੀ, ਜੇ ਬੰਦੇ ਨੂੰ ਲਾਲਚ ਦਾ ਸਾਰਾ ਲਹਾ ਲਵੇ, ਇਹ ਕਹਿੰਦਾ ਬਹੁਤ ਆ, ਮੇਰਾ ਖਰਾਬ ਹੋ ਜਾਣਾ। ਇਹ ਬੇਨਤੀ ਕਰਦੇ ਆ ਜੀ ਜਿੰਨੇ ਵੀ ਸੇਵਾ ਵਾਲੇ ਆਉਂਦੇ ਆ ਜਾਂ ਪਿੰਡਾਂ ਵਾਲੇ ਆ ਜੀ, ਉਹ ਜਿਹੜੇ ਮ- ਲੋੜ ਆ ਉਹਨਾਂ ਤੱਕ ਪਹੁੰਚਾਉਣ ਜੀ, ਪਿੰਡਾਂ ਵਾਲੇ ਪਹੁੰਚਾਉਣ, ਜਿਹੜੇ ਉਹ ਸੇਵਾ ਕਰਨ ਉਹਨਾਂ ਨੂੰ ਕਿਸੇ ਨੂੰ ਕੌਣ ਨਹੀਂ ਪਤਾ ਜੀ ਵੀ ਕੌਣ ਬੰਦਾ ਲੋੜਵੰਦ ਆ, ਕੌਣ ਕਿਵੇਂ ਆ ਜੀ। ਇਹ ਬੇਨਤੀ ਆ ਤੁਹਾਡੇ ਜਿੰਨੇ ਵੀ ਪਿੰਡਾਂ ਵਾਲੇ ਇੱਧਰ, ਬੇਨਤੀ ਕਰਦੇ ਆ ਜੀ ਇਹ ਚੀਜ਼ ਦੀ ਬਈ ਲੋੜ ਬੰਦਾ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਪਹੁੰਚਾਵੋ, ਬਸ ਇਹੀ ਬੇਨਤੀ ਆ ਜੀ, ਇਹੀ ਸਾਰਾ ਕੁਝ ਕਰਦੇ। ਧੰਨਵਾਦ ਜੀ ਤੁਹਾਡਾ।
ਹੂੰ ਹੂੰ
ਹਨਾ ਜੀ। ਤੇ ਜੇ ਇੱਕ ਪਿੰਡ ਦੇ ਵਿੱਚ ਦੋ ਸੌ ਬੰਦਾ, ਦੋ ਸੌ ਦੇ ਵਿੱਚੋਂ ਜਿਹੜੇ ਪੰਜਾਹ ਬਾਹਲੇ ਲੋੜਵੰਦ ਜਮਾਂ ਹੀ ਡਾਊਨ ਨੇ ਹਨਾ ਜੀ ਬੰਦੇ, ਉਹ ਸਾਈਡ ਤੇ ਬੈਠੇ ਆ। ਜਿਹੜੇ ਠੀਕ ਨੇ, ਜਿਨ੍ਹਾਂ ਕੋਲ ਹੈਗਾ ਸਰਦੇ ਵਰਦੇ ਆ, ਉਹ ਹੱਥਾਂ 'ਚੋਂ ਖੋਹੀ ਜਾਂਦੇ ਆ ਜੀ ਸਾਰੀਆਂ ਚੀਜ਼ਾਂ, ਜੋ ਵੀ ਚੀਜ਼ ਆ ਨਾ।
ਸੋ ਬਿਲਕੁਲ ਰੱਜਿਆਂ ਨੂੰ ਨਾ ਰਜਾਈਏ। ਤੇ ਬ- ਬਾਈ ਜੀ, ਪ੍ਰਸ਼ਾਸਨ ਨੇ ਕਿੰਨਾ ਕੁ ਸਹਿਯੋਗ ਕੀਤਾ ਤੁਹਾਡਾ?
ਪ੍ਰਸ਼ਾਸਨ ਭਾਈ ਕੋਈ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ, ਨਾ ਕੋਈ ਐਮ ਐਲ ਏ, ਨਾ ਕੋਈ ਮੰਤਰੀ, ਕੁਛ ਵੀ ਨਹੀਂ।
ਕੋਈ ਵੀ ਨਹੀਂ ਪਹੁੰਚਿਆ? ਅੱਛਾ,
ਹਾਂ, ਪਹਿਲੀ ਵਾਰ ਵੀਰਾਂ ਸੇਵਾ ਦਿੱਤੀ ਤੂੜੀ ਦੀ ਤੇ ਚੋਕਰ ਦੀ ਤੇ ਆਟੇ ਦੀ, ਇਹਨਾਂ ਰਾਸ਼ਨ ਦਿੱਤਾ ਵਾ।
ਭਾਈ ਉੱਥੇ ਕੋਈ ਕਿਸੇ ਨੇ ਸਾਰ ਨਹੀਂ ਲਈ, ਜਾ ਕੇ ਪੁੱਛਿਆ ਨਹੀਂਗਾ ਕਿਸੇ ਨੇ ਸਾਰ ਨਹੀਂ ਲਈ ਵੀ ਕਿ ਤੁਸੀਂ ਕਿੱਦਾਂ ਜੇ, ਹਾਲਾਤ ਕਿੱਦਾਂ ਵਾ, ਪਿੰਡ ਜਾ ਸਕਦੇ ਆ ਕਿਤੇ।
ਹਾਂ,
ਫੋਟੋਆਂ ਲਗਾਤਾਰ ਪਾ ਰਹੇ ਆ ਉਹ ਤਾਂ ਪ- ਵੀ ਆ ਜੀ ਇੱਥੇ ਮਦਦ ਕਰਤੀ, ਇੱਥੇ ਮਦਦ ਕਰਤੀ।
ਨਹੀਂ ਭਾਜੀ ਕੋਈ ਨਹੀਂ ਆਇਆ। ਅਸੀਂ ਪਰਸੋਂ ਦੇ ਭਾਜੀ ਅੜੇ ਆ ਤੇ ਹੁਣ ਡੰਗਰ ਬੇੜੀ ਤੇ ਕੱਢ ਕੇ ਲਿਆਂਦੇ ਆ। ਅਸੀਂ ਆਖਿਆ ਅਗਰ
ਤੁਸੀਂ ਮਤਲਬ ਕਿ ਪਰਸੋਂ ਦੇ ਉੱਥੇ ਹੀ ਸੀਗੇ। ਜੇ ਕੋ- ਕੋਈ ਉੱਨੀ ਇੱਕੀ ਹੁੰਦੀ, ਜੇ ਇਹ ਤਾਂ ਕੋਈ ਬੇੜੀ ਕਿਸੇ ਦੀ ਪ੍ਰਾਈਵੇਟ ਹੈ ਇਹ?
ਕਿਸੇ ਦੀ ਆ ਭਾਜੀ, ਸਰਪੰਚ ਦੀ ਇੱਥੇ ਆਹ ਮੁੰਡੇ ਦੀ ਇਹਦੀ ਭਾਜੀ।
ਹਾਂਜੀ, ਤੁਹਾਡੀ ਹੈ ਜੀ ਇਹ ਕਿਸ਼ਤੀ ਆਪਣੀ ਹੈ ਤੁਹਾਡੀ?
ਹਾਂਜੀ, ਆਪਣੀ। ਹਾਂਜੀ ਹਾਂਜੀ, ਇਹਨਾਂ ਨੂੰ ਲੈ ਕੇ ਆਏ ਮੰਡ ਚੋਂ ਤੁਹਾਨੂੰ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ ਪਹੁੰਚਿਆ, ਕੋਈ ਨਹੀਂ। ਮੀਡੀਆ ਤਾਂ ਤੁਸੀਂ ਪਹੁੰਚੇ ਜਿਹੜੇ, ਧੰਨਵਾਦ ਤੁਹਾਡਾ ਬਹੁਤ। ਕੋਈ ਨਹੀਂ।
ਜਦੋਂ ਜਦੋਂ ਵੋਟਾਂ ਹੁੰਦੀਆਂ ਉਦੋਂ ਆਉਂਦੇ ਆ?
ਉਦੋਂ ਦੇ ਬਹੁਤ ਆਉਂਦੇ ਆ, ਉਦੋਂ ਕੀ ਤੁਹਾਨੂੰ ਦੱਸੀਏ ਕਿੰਨੇ ਆ ਜਾਂਦੇ ਆ।
ਭਾਈ ਤੇਈ ਸਾਡੇ ਰੇਤਾ ਭਾਈ ਪੰਜ ਪੰਜ ਫੁੱਟ ਭਾਜੀ, ਤੇ ਇੱਕ ਟਰਾਲੀ ਕਿਤੇ ਬਾਹਰ ਨਹੀਂ ਚੁੱਕਣ ਦਿੱਤੀ ਉਹਨਾਂ।
ਹਾਂ।
ਅੱਜ ਪਹਿਲੀ ਨਾਲ ਝੋਨਾ ਲਾਇਆ ਸੀ ਤੇਈ ਦੀ ਰੇਤਾ ਹੁਣ ਚੁਕਾ ਗਏ। ਪ੍ਰਸ਼ਾਸਨ ਇੱਥੋਂ ਦਾ ਹੀ ਰੇਤਾ ਨਹੀਂ ਚੜ੍ਹਨ ਦਿੰਦਾ ਟਰਾਲੀ ਵੀ ਬਾਹਰ ਨਹੀਂ ਕਿਹਨੂੰ ਖੜਨ ਦਿੰਦੇ।
ਹੁਣ ਸਾਲ ਕੁ ਰਹਿ ਗਿਆ, ਵੋਟਾਂ ਮੰਗਣ ਫੇਰ ਆਉਣਾ।
ਹਾਂਜੀ, ਹੋਣਗੇ ਜੀ, ਹੋਣਗੇ।
ਹੁਣ ਤੇ ਭਜਾਵਾਂਗੇ ਜੀ।
ਹੁਣ ਤੇ ਭਜਾਉਣਾ ਹੀ ਹੈ, ਸਾਰਾ ਪਿੰਡ ਇਕੱਠੇ ਹੋ ਕੇ। ਜਦੋਂ ਸਾਡੀ ਸਾਰ ਹੀ ਨਹੀਂ, ਸਾਡੀ ਫਸਲਾਂ ਡੁੱਬ ਗਈਆਂ, ਸਾਡੇ ਸਾਰਾ ਕੁਝ ਪੈਲੀ ਢਹਿ ਗਈ, ਸਾਰਾ ਕੁਝ, ਤੇ ਹੁਣ ਅਸੀਂ ਇਹਨਾਂ ਨੂੰ ਕੀ ਕਰਨਾ?
ਇਹ ਆਪਣੇ ਕੋਲੇ ਬੋਰਡ ਹੋਵੇ, ਅਗਨ ਬੋਰਡ ਹੋਵੇ ਜਾਂ ਬੇੜੀ ਦੇ ਤੁਹਾਡਾ ਟਾਈਮ ਹੋਵੇ, ਤੁਹਾਨੂੰ ਦਿਖਾਈਏ ਨਾ ਹਾਲਾਤ ਇਹਦੀ। ਆ ਮ- ਮੁੰਡੇ ਦੀ ਜਿਹੜੀ ਬੈਗ ਆ ਨਾ, ਜਿੱਥੋਂ ਤੋੜ ਹੋਇਆ ਵਾ, ਉਹ ਬਿਲਕੁਲ ਨਾ ਵੀ ਰੁੜ ਚੁੱਕੀ ਆ, ਹਿਸਾਬ ਨਾਲ ਦਰਿਆ ਦੇ ਵਿੱਚ ਚਲ ਗਈ ਆ। ਇਹਦਾ ਧੰਨ ਜਿਗਰਾ ਵਾ, ਡੰਗਰ ਮਾਲ ਇਹ ਸਾਰਾ ਪਿੰਡ ਲੈ ਇਸ ਮੁੰਡੇ ਦੀ ਬੈਗ।
ਇਹਦਾ ਜੀ ਡੇਰਾ ਤੁਹਾਡਾ?
ਹਾਂਜੀ, ਡੇਰਾ ਮੇਰਾ ਆਪਣਾ।
ਘਰ?
ਹਾਂਜੀ, ਘਰ ਢਹਿ ਗਿਆ ਜੀ ਹਾਂਜੀ, ਸਾਰਾ ਢਹਿ ਗਿਆ ਜੀ, ਸਾਰਾ ਦਰਿਆ ਨੇ ਸਾਰਾ ਸਿੱਟ ਲਿਆ।
ਢਹਿ ਗਿਆ? ਸਾਰਾ? ਨਹੀਂ, ਸਾਰੇ ਘਰ ਢਹਿ ਗਿਆ?
ਹਾਂਜੀ ਹਾਂਜੀ ਹਾਂਜੀ
ਅੱਛਾ,
ਹਾਂਜੀ, ਜੋ ਕਮਰਾ ਮੈਨ ਸਾਰਾ ਸਾਰਾ ਢਹਿ ਗਿਆ।
ਕਿੰਨੇ ਕਮਰੇ ਸੀ ਭਾਜੀ?
ਤੇ ਇੱਕ ਬਰਾਂਡਾ ਤੂੜੀ ਵਾਲਾ, ਇੱਕ ਰਿਹਾਇਸ਼ ਵਾਲਾ ਕਮਰਾ ਸੀ ਤੇ ਕੋਠੀ ਮੋਟਰ ਵਾਲੀ ਹਾਂਜੀ, ਰਿਹਾਇਸ਼।
ਉਹ ਵੀਡੀਓ ਵੀਡੀਓ ਹੈਗੀ ਤੁਹਾਡੇ ਕੋਲ ਢਹਿੰਦੇ ਦੀ?
ਹਾਂਜੀ, ਹੈਗੀ ਆ। ਹਾਂਜੀ, ਸਾਰਾ ਕੁਝ ਹੈਗਾ।
ਦਿਖਾ ਮੈਨੂੰ, ਭੇਜਿਓ ਉਹ, ਮੈਨੂੰ ਦਿਓ, ਆਪਾਂ ਚਲਾਉਂਦੇ ਆ। ਕੋਈ ਨਹੀਂ, ਵਾਹਿਗੁਰੂ ਭਲਾ ਕਰੇ ਬਾਈ।
ਭਾਜੀ, ਜੇ ਤੁਹਾਡੇ ਕੋਲੇ ਟਾਈਮ ਹੁੰਦਾ ਤੁਹਾਨੂੰ ਦਿਖਾਉਂਦੇ ਨਾ ਉੱਥੋਂ ਦੇ ਹਾਲਾਤ, ਬੇੜੀ ਲਿਜਾ ਕੇ ਆਪਾਂ ਘਰ ਦੇ ਬਹੁਤ ਹੀ ਹਾਲਾਤ ਮਾੜੇ ਆ।
ਪਾਣੀ ਪਾਣੀ ਇਹ ਦਿਖਾ ਭਾਈ, ਫੇਰ ਡੰਗਰ ਲਿਆਂਦੇ ਆ।
ਹੂੰ।
ਪਾਣੀ ਇਹ ਦਿਖਾ ਕੇ ਤੇ ਡੰਗਰ ਲੈ ਕੇ ਆਏ ਆ।
ਕੋਈ ਨਹੀਂ, ਆਪਾਂ ਲੈ ਲੈਂਦੇ ਆ। ਸੋ ਬਹੁਤ ਮਾੜੇ ਹਾਲਾਤ ਹੈ ਬਾਈ ਆਲੀ ਕਲਾਂ ਪਿੰਡ ਦੇ ਵਿੱਚ, ਪਰ ਪ੍ਰਸ਼ਾਸਨ ਇੱਥੇ ਵੀ ਨਹੀਂ ਬੋੜਿਆ। ਪਰ ਪਿੰਡ ਜਿਹੜਾ ਹੈਗਾ ਉਹ ਡੁੱਬਣ ਦੇ ਕਿਨਾਰੇ ਦੇ ਉੱਤੇ ਆ ਬਿਲਕੁਲ। ਪਾਣੀ ਜਿਹੜਾ ਹੈਗਾ ਅੱਠ ਅੱਠ ਦਸ ਦਸ ਫੁੱਟ ਆ ਚੁੱਕਾ। ਦੂਜੇ ਪਾਸੇ ਪਿੰਡ ਵਸਿਆ ਹੋਇਆ ਤੇ ਟਰਾਲੀਆਂ ਭਰ ਭਰ ਕੇ ਜਿਹੜੇ ਹੈਗੇ ਆ ਆਪਣਾ ਹੋਰ ਸਮਾਜ ਸੇਵੀ ਨੇ ਜਾਂ ਫਿਰ ਇਨਸਾਨੀਅਤ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਵਿੱਚ ਹੈਗੀ ਆ, ਉਹ ਕਦੇ ਕੋਈ ਚਾਰਾ ਲੈ ਕੇ ਆ ਰਿਹਾ, ਕੋਈ ਮਿੱਟੀ ਲੈ ਕੇ ਆ ਰਿਹਾ ਆਪਣੇ ਪੱਧਰ ਦੇ ਉੱਤੇ, ਤੇ ਉਹੀ
ਆਪਾਂ ਜੀ ਤੁਹਾਨੂੰ ਦਿਖਾਈਏ, ਇਧਰ ਦੇਖੋ ਹਾਲਾਤ ਸਾਡੀ ਸ਼ੈੱਡ ਦੇ, ਪਾਣੀ ਨਾਲ ਭਰੇ।
ਉਹ ਸਹੀ ਬਿਲਕੁਲ ਬਾਈ, ਬਿਲਕੁਲ ਸਾਰਾ ਜਿਹੜੇ ਆ ਭਰੇ ਹੋਏ ਆ। ਤੇ ਇਸੇ ਤਰ੍ਹਾਂ ਪਰ ਪ੍ਰਸ਼ਾਸਨ ਦੀ ਜਿਹੜੀ ਹੈਗੀ ਆ ਉਹ ਇੱਥੇ ਵੀ ਨਾਕਾਮੀ ਨਜ਼ਰ ਆ ਰਹੀ ਹੈ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.